ਧੋਣੀਆਂ ਦੁੱਧ ਰੜਕਣੇ ਭੁੱਲੀਆਂ ਚਰਖਿਆਂ ਨੂੰ, ਵਾਲ ਕਟਾ ਕੇ ਮੇਕਅਪ ਕਰਦੀਆਂ ਖੁੱਲੀਆਂ ਖਰਚਿਆਂ ਨੂੰ, ਵਾਲ ਕਟਾ ਕੇ ਮੇਕਅਪ ਕਰਦੀਆਂ ਖੁੱਲੀਆਂ ਖਰਚਿਆਂ ਨੂੰ। ਮੱਕੀ ਦੀ ਰੋਟੀ ਤੇ ਸਾਗ ਬਣਾਉਣਾ ਆਉਂਦਾ ਨਹੀਂ, ਮੱਕੀ ਦੀ ਰੋਟੀ ਤੇ ਸਾਗ ਬਣਾਉਣਾ ਆਉਂਦਾ ਨਹੀਂ, ਹੁਣ ਪਾਉਣ ਗਿੱਚ ਗਈਆਂ ਪੈਂਟਾਂ ਸੂਟ ਸਵਾਉਣਾ ਆਉਂਦਾ ਨਹੀਂ। ਸੂਟ ਪੰਜਾਬੀ ਪਾਉਣ ਵਾਲੀ, ਓਏ ਸੂਟ ਪੰਜਾਬੀ ਪਾਉਣ ਵਾਲੀ ਜਦੋਂ ਜੀਨਾਂ ਪਾਉਂਦੀ ਏ, ਉੱਥੇ ਆ ਕੇ ਮਿੱਤਰੋ ਨਵਾਂ ਪਵਾੜਾ ਪੈ ਜਾਂਦਾ। ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਆਂ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਯਾਰ ਕੁੜੀਆਂ ਮੂਹਰੇ ਆ ਸਭ। ਹਰ ਪਾਸੇ ਕੁੜੀਆਂ ਮੂਹਰੇ, ਹਰ ਪਾਸੇ ਕੁੜੀਆਂ ਮੂਹਰੇ, ਦੇਖ ਲੋ ਜਿੱਥੇ ਕਿੱਥੇ ਆ। ਹਰ ਪਾਸੇ ਕੁੜੀਆਂ ਮੂਹਰੇ, ਦੇਖ ਲੋ ਜਿੱਥੇ ਕਿੱਥੇ ਆ। ਓਏ ਕਹਿ ਕੇ ਲੇਡੀਜ਼ ਫਸਟ ਮੁੰਡੇ ਤਾਂ ਕਰਦੇ ਪਿੱਛੇ ਆ, ਕਹਿ ਕੇ ਲੇਡੀਜ਼ ਫਸਟ ਮੁੰਡੇ ਤਾਂ ਕਰਦੇ ਪਿੱਛੇ ਆ। ਹਰ ਪਾਸੇ ਕੁੜੀਆਂ ਮੂਹਰੇ, ਦੇਖ ਲੋ ਜਿੱਥੇ ਕਿੱਥੇ ਆ, ਕਹਿ ਕੇ ਲੇਡੀਜ਼ ਫਸਟ ਮੁੰਡੇ ਤਾਂ ਕਰਦੇ ਪਿੱਛੇ ਆ। ਬਹੁਤੀਆਂ ਕੁੜੀਆਂ ਚੰਗੀਆਂ ਬਸ ਦੋ ਚਾਰ ਨਹੀਂ ਹੁੰਦੀਆਂ, ਪੰਜੇ ਉਂਗਲਾਂ ਕਦੇ ਵੀ ਇੱਕੇ ਸਾਰ ਨਹੀਂ ਹੁੰਦੀਆਂ। ਕਹੇ ਜਵੰਦਾ ਨੀ ਕੁੜੀਓ, ਕਹੇ ਜਵੰਦਾ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਨੀ ਕੁੜੀਓ ਕਹੇ ਜਵੰਦਾ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਨਾ ਬੋਲਦਾ ਤਾਂ ਇਹ ਗੱਲਾਂ ਹੋਰ ਕੋਈ ਕਹਿ ਜਾਂਦਾ। ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਆ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਓਏ ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ।